ਦੋਸਤੋ, ਆਜੋ ਤੁਹਾਨੂੰ ਯਾਰ ਇੱਕ ਚੀਜ਼ ਦਿਖਾਉਂਦੇ ਆ। ਸਾਹਮਣੇ ਜਿਹੜਾ ਆਹ ਬੋਰਡ ਲੱਗਿਆ ਹੋਇਆ ਹੈ, ਇਹ ਸੁਪਰੀਮ ਕੋਰਟ ਦਾ ਬੋਰਡ ਲੱਗਿਆ ਹੋਇਆ ਇੱਥੇ ਕਿ ਜਿਹੜੀ ਇਹ ਪ੍ਰਾਪਰਟੀ ਹੈ ਸੁਪਰੀਮ ਕੋਰਟ ਦੀ ਹੈ, ਜਦੋਂ ਤੱਕ ਇਸ ਜਗ੍ਹਾ ਦਾ ਫੈਸਲਾ ਨਹੀਂ ਹੋ ਜਾਂਦਾ। ਇਹ ਸਾਰੀ ਜਗ੍ਹਾ ਜਿਹੜੀ ਚਾਰ ਦੀਵਾਰੀ ਹੋਈ ਹੈ ਆਸੇ ਪਾਸੇ, ਇਹ ਚਾਰ ਸੌ ਏਕੜ ਦੇ ਵਿੱਚ ਫੈਲੀ ਹੋਈ ਹੈ। ਔਰ ਸਾਹਮਣੇ ਜਿਹੜਾ ਸ਼ੈੱਡ ਹੈ, ਇਹ ਸ਼ੈੱਡ ਦੇ ਵਿੱਚ ਜਿਹੜੇ ਜਹਾਜ਼ ਖੜ੍ਹੇ ਹੈ ਜੋ ਕਿ ਕਬਾੜ ਦਾ ਰੂਪ ਧਾਰਨ ਕਰ ਚੁੱਕੇ ਹੈ। ਇੱਕ ਸਮਝ ਲਓ ਜਹਾਜ਼ਾਂ ਦੇ ਪਿੰਜਰ ਹੀ ਰਹਿ ਗਏ। ਔਰ ਇਹ ਜਿਹੜੇ ਜਹਾਜ਼ ਹੈ, ਇਹ ਫ਼ਰੀਦਕੋਟ ਦੇ ਰਾਜੇ ਹਰਿੰਦਰ ਸਿੰਘ ਬਰਾੜ ਦੇ ਹੈ। ਔਰ ਇਹਨਾਂ ਜਹਾਜ਼ਾਂ ਨੂੰ ਟੀਨ ਦਾ ਇੱਕ ਵੱਡਾ ਸਾਰਾ ਸ਼ੈੱਡ ਪਾ ਕੇ ਉਹਦੇ ਵਿੱਚ ਖੜ੍ਹਾਏ ਹੋਏ ਹੈ। ਇਹ ਤਿੰਨ ਜਹਾਜ਼ ਹੈ ਤੇ ਤੁਸੀਂ ਦੇਖ ਸਕਦੇ ਹੋ ਯਾਰ ਵੀ ਐਡਾ ਵੱਡਾ ਸ਼ੈੱਡ ਬਣਾ ਕੇ ਤੇ ਇਹਨਾਂ ਦੀ ਸਿਕਿਉਰਿਟੀ ਹੈ ਜਿਹੜੀ, ਤਿੰਨ ਚੌਂਕੀਦਾਰ ਰੱਖੇ ਹੋਏ ਹੈ ਜੋ ਦਿਨ ਰਾਤ ਇਹਨਾਂ ਦੀ ਜਿਹੜੀ ਚੌਂਕੀਦਾਰੀ ਕਰਦੇ ਹੈ। ਦੋ ਚੌ ਜਿਹੜੇ ਹੈਗੇ ਹੈ ਚੌਂਕੀਦਾਰ ਸਾਰਾ ਦਿਨ ਇੱਥੇ ਬੈਠੇ ਰਹਿੰਦੇ ਆ ਮੰਜਾ ਡਾਹ ਕੇ ਵਿਚਾਰੇ, ਅਤੇ ਦੋ ਜਿਹੜੇ ਰਾਤ ਨੂੰ ਹੈ ਆਉਂਦੇ ਹੈ, ਜਿਹੜੇ ਇੱਥੇ ਇਹਦੇ ਨਾਲ ਹੀ ਕਮਰੇ ਬਣੇ ਹੋਏ ਆ ਜਿਹੜੇ ਇਹਦੇ ਸ਼ੈੱਡ ਦੇ ਨਾਲ। ਤੁਸੀਂ ਦੇਖੋ ਆ ਬਿਲਕੁਲ ਪਿੰਜਰ ਹੋ ਚੁੱਕੇ ਆ ਯਾਰ ਜਹਾਜ਼, ਹੈ ਨਾ, ਇੱਕ ਕਬਾੜ ਦਾ ਰੂਪ ਧਾਰਨ ਕਰ ਚੁੱਕੇ ਹੈ। ਅਤੇ ਉਹੀ ਕਹਿੰਦੇ ਹੁੰਦੇ ਆ ਵੀ ਜਿਹਦੇ ਕੋਲੇ ਪੈਸਾ ਹੋਵੇ ਉਹ ਕਿਵੇਂ ਮਰਜ਼ੀ ਪੈਸਾ ਬਰਬਾਦ ਕਰੀ ਜਾਵੇ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਅਤੇ ਆਹ ਨਾਲ ਇਹਦੇ ਕਮਰੇ ਆ ਜਿਹੜੇ ਛੱਤਾਂ ਇਹਨਾਂ ਦੀਆਂ ਢਹਿ ਚੁੱਕੀਆਂ, ਪੁਰਾਣੇ ਟਾਈਮ ਦੇ ਬਣੇ ਹੋਏ ਆ। ਅਤੇ ਦੋ ਕਮਰੇ ਵਿੱਚ ਠੀਕ ਹੈ, ਚਲੋ ਉਹਨਾਂ ਦੀਆਂ ਛੱਤਾਂ ਠੀਕ ਆ, ਉਹ ਵੀ ਟੀਨਾਂ ਦਾ ਉੱਤੇ ਸ਼ੈੱਡ ਜਿਹਾ ਪਾ ਕੇ ਉਹਨਾਂ ਨੂੰ ਰੋਕ ਰੋਕ ਰੱਖੀਆਂ ਛੱਤਾਂ ਜਿਹੜੀਆਂ ਹੈਗੀਆਂ, ਹੈ ਨਾ। ਅਤੇ ਉਹ ਵਿਚਾਰੇ ਇੱਥੇ ਬਹਿ ਜਾਂਦੇ ਆ, ਰਾਤ ਨੂੰ ਸੌਂ ਜਾਂਦੇ ਚੌਂਕੀਦਾਰ ਜਿਹੜੇ ਹੁੰਦੇ। ਅਤੇ ਅੰਦਰ ਵੀ ਇਹਨਾਂ ਦੇ ਕਮਰਿਆਂ ਦੇ ਵਿੱਚ ਜਿਹੜੇ ਕਬੂਤਰ ਹੈ ਜਿਹੜੇ ਉਹ ਆਂਡੇ ਊਂਡੇ ਦੇਈ ਬੈਠੇ ਹੈ। ਆਹ ਦੇਖੋ ਯਾਰ, ਮੈਂ ਵੀਡੀਓ ਬਣਾਉਣ ਗਿਆ ਸੀ ਅੰਦਰ ਅਤੇ ਉਹ ਕਬੂਤਰ ਜਿਹੜੇ ਉੱਡ ਕੇ ਆ ਗਏ ਸੀਗੇ। ਆਹ ਦੇਖੋ ਅੰਦਰ ਸਾਰੇ ਜੰਗਲਿਆਂ ਜੁੰਗਲਿਆਂ 'ਚ ਕਬੂਤਰ ਹੀ ਬੈਠੇ ਆ ਇੱਥੇ। ਅਤੇ ਇੱਥੇ ਕਮਰਿਆਂ ਦੇ ਵਿੱਚ ਇਹ ਜਿਹੜੇ ਚੌਂਕੀਦਾਰ ਆ ਵਿਚਾਰੇ ਮੰਜੇ ਮੁੰਜੇ ਜਿਹੇ ਲਾ ਰੱਖਿਆ ਉਹਨਾਂ ਨੇ, ਰਾਤ ਨੂੰ ਵਗੈਰਾ ਸੌਂ ਜਾਂਦੇ ਆ। ਇਹ ਚਾਰ ਸੌ ਏਕੜ ਦੇ ਵਿੱਚ ਫੈਲਿਆ ਹੋਇਆ ਸੀ। ਇੱਥੇ ਵਿਚਾਰੇ ਜਿਹੜੇ ਚੌਂਕੀਦਾਰ ਸੀਗੇ ਉਹਨਾਂ ਤੋਂ ਪੁੱਛਿਆ, ਉਹ ਕਹਿੰਦੇ ਵੀ ਇੱਥੇ ਜਾਨਵਰ ਵਗੈਰਾ ਵੀ ਹੈਗੇ ਆ ਜੰਗਲ ਦੇ ਵਿੱਚ, ਵੀ ਮਤਲਬ ਹਿਰਨ ਹੁਰਨ ਜਾਂ ਰੋਜ਼ ਰੋਜ਼ ਅਤੇ ਬਿੱਲੇ ਗਿੱਦੜ ਵੀ ਇਸ ਤਰ੍ਹਾਂ ਦੇ ਖਰਗੋਸ਼ ਹੋ ਗਏ, ਇਸ ਤਰ੍ਹਾਂ ਦੇ ਚੀਜ਼ਾਂ ਜਿਹੜੀਆਂ ਇਹ ਜਾਨਵਰ ਹੈ ਇਹ ਜੰਗਲ ਦੇ ਵਿੱਚ ਹੈਗੀਆਂ। ਤੁਸੀਂ ਦੇਖੋ ਯਾਰ ਕਿੰਨੀ ਹਜ਼ਾਰਾਂ ਏਕੜ ਜ਼ਮੀਨ ਹੈ ਜਿਹੜੀ, ਹੈ ਨਾ, ਐ ਵੀਰਾਨ ਪਈ ਹੈ। ਜੇ ਇਹੀ ਕਿਸੇ ਨੂੰ ਜ਼ਮੀਨ ਜਮੂਨ ਦੇ ਦੇਣ, ਦਾਨ ਕਰ ਦੇਣ ਯਾਰ, ਲੋਕਾਂ ਦੇ ਕੰਮ ਆਵੇ।
ਤੇ ਇਹ ਵਿਚਾਰੇ ਚੌਂਕੀਦਾਰ ਆ ਯਾਰ ਜਿਹੜੇ ਤੁਸੀਂ ਦੇਖ ਰਹੇ ਹੋ, ਇੱਥੇ ਰਹਿੰਦੇ ਆ। ਚਲੋ ਅਸੀਂ ਅੱਜ ਗਏ ਸੀਗੇ ਫ਼ਰੀਦਕੋਟ ਤੇ ਸਾਨੂੰ ਚੰਗੀ ਲੱਗੀ ਵੀਡੀਓ, ਅਸੀਂ ਬਣਾਈ ਫਿਰ ਵੀ ਤੁਹਾਡੇ ਨਾਲ ਸ਼ੇਅਰ ਕਰ ਦਈਏ। ਧੰਨਵਾਦ ਜੀ।